ਲੋਕ ਗੀਤ ਪ੍ਰੇਮੀਆਂ ਦੇ ਲਈ ਅੱਜ ਫਿਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ।
ਇਹ ਲੋਕ ਗੀਤ ਹੈ ਜਿਹੜਾ ਦਿਓਰ ਭਰਜਾਈ ਦਾ ਲੋਕ ਗੀਤ ਹੈ।
ਇਹਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ। ਆਜੋ ਆਪਾਂ ਰਲ ਮਿਲ ਕੇ ਇਸ ਦਾ ਲੁਤਫ ਲਈਏ।
ਦਿਉਰਾ ਵੇ ਹਰੇ ਬਾਗੀ ਪੀਂਘ ਪਈ, ਦਿਉਰਾ ਵੇ ਹਰੇ ਬਾਗੀ ਪੀਂਘ ਪਈ। ਦਿਉਰਾ ਵੇ ਆਪਾਂ ਦੋਵੇਂ ਝੂਟ ਲਈਏ, ਦਿਉਰਾ ਵੇ ਆਪਾਂ ਦੋਵੇਂ ਝੂਟ ਲਈਏ। ਦਿਉਰਾ ਵੇ ਝੂਟਦਿਆਂ ਰਾਤ ਪਈ, ਦਿਉਰਾ ਵੇ ਝੂਟਦਿਆਂ ਰਾਤ ਪਈ। ਦਿਉਰਾ ਵੇ ਕੱਚੇ ਰਾਹੀਂ ਮੁੜ ਚੱਲੀਏ, ਦਿਉਰਾ ਵੇ ਕੱਚੇ ਰਾਹੀਂ ਮੁੜ ਚੱਲੀਏ। ਦਿਉਰਾ ਵੇ ਪੱਬਾਂ ਉੱਤੇ ਧੂੜ ਪਈ, ਦਿਉਰਾ ਵੇ ਪੱਬਾਂ ਉੱਤੇ ਧੂੜ ਪਈ। ਦਿਉਰਾ ਵੇ ਅੱਗੇ ਤੇਰਾ ਵੀਰ ਖੜਾ, ਦਿਉਰਾ ਵੇ ਅੱਗੇ ਤੇਰਾ ਵੀਰ ਖੜਾ। ਦਿਉਰਾ ਵੇ ਹੱਥ ਚ ਰੰਗੀਲ ਡੰਡਾ, ਦਿਉਰਾ ਵੇ ਹੱਥ ਚ ਰੰਗੀਲ ਡੰਡਾ। ਦਿਉਰਾ ਵੇ ਅੱਧੀ ਰਾਤੀ ਮਾਰ ਪਈ, ਦਿਉਰਾ ਵੇ ਅੱਧੀ ਰਾਤੀ ਮਾਰ ਪਈ। ਦਿਉਰਾ ਵੇ ਵਿੱਚ ਮੇਰੀ ਸੱਸ ਵੇ ਲੜੀ, ਦਿਉਰਾ ਵੇ ਵਿੱਚ ਮੇਰੀ ਸੱਸ ਵੇ ਲੜੀ। ਦਿਉਰਾ ਵੇ ਵਿੱਚ ਮੇਰੀ ਨਣਦ ਲੜੀ, ਦਿਉਰਾ ਵੇ ਵਿੱਚ ਮੇਰੀ ਨਣਦ ਲੜੀ।
ਦਿਉਰਾ ਵੇ ਭੰਨੀਆਂ ਮਲੂਕ ਹੱਡੀਆਂ, ਦਿਉਰਾ ਵੇ ਭੰਨੀਆਂ ਮਲੂਕ ਹੱਡੀਆਂ। ਦਿਉਰਾ ਵੇ ਆ ਜਾ ਤੂੰ ਵੀ ਕੰਧ ਟੱਪ ਕੇ, ਦਿਉਰਾ ਵੇ ਆ ਜਾ ਤੂੰ ਵੀ ਕੰਧ ਟੱਪ ਕੇ। ਭੱਬੋ ਨੀ ਮੈਂ ਵੀ ਹੁਣ ਕੰਧ ਤੇ ਖੜਾ, ਭੱਬੋ ਨੀ ਮੈਂ ਵੀ ਹੁਣ ਕੰਧ ਤੇ ਖੜਾ। ਭੱਬੋ ਨੀ ਮੇਰਾ ਕੋਈ ਵਸ ਨਾ ਚੱਲੇ, ਭੱਬੋ ਨੀ ਮੇਰਾ ਕੋਈ ਵਸ ਨਾ ਚੱਲੇ। ਭੱਬੋ ਨੀ ਸਹਿ ਲਾ ਹੁਣ ਚੁੱਪ ਕਰਕੇ, ਭੱਬੋ ਨੀ ਸਹਿ ਲਾ ਹੁਣ ਚੁੱਪ ਕਰਕੇ। ਦਿਉਰਾ ਵੇ ਗੁੱਸਾ ਤੇਰੇ ਵੀਰ ਦਾ ਬੁਰਾ, ਦਿਉਰਾ ਵੇ ਗੁੱਸਾ ਤੇਰੇ ਵੀਰ ਦਾ ਬੁਰਾ। ਦਿਉਰਾ ਵੇ ਅੱਧੀ ਰਾਤੀ ਮਾਰ ਪਈ, ਦਿਉਰਾ ਵੇ ਅੱਧੀ ਰਾਤੀ ਮਾਰ ਪਈ। ਦਿਉਰਾ ਵੇ ਹਰੇ ਬਾਗੀ ਪੀਂਘ ਪਈ, ਦਿਉਰਾ ਵੇ ਹਰੇ ਬਾਗੀ ਪੀਂਘ ਪਈ। ਦਿਉਰਾ ਵੇ ਆਪਾਂ ਦੋਵੇਂ ਝੂਟ ਲਈਏ, ਦਿਉਰਾ ਵੇ ਆਪਾਂ ਦੋਵੇਂ ਝੂਟ ਲਈਏ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ, ਦਿਓਰ ਭਾਬੀ ਦਾ ਲੋਕ ਗੀਤ। ਇਹ ਲੋਕ ਗੀਤ ਜਿਹੜਾ ਹੈਗਾ ਦਿਓਰ ਭਾਬੀ ਦੇ ਆਪਸੀ ਜਿਹੜੇ ਰਿਸ਼ਤੇ ਨੂੰ, ਬਹੁਤ ਚੰਗਾ ਰਿਸ਼ਤਾ ਹੁੰਦਾ ਦਿਓਰ ਭਾਬੀ ਦਾ, ਮਾੜਾ ਰਿਸ਼ਤਾ ਨਹੀਂ ਹੁੰਦਾ। ਇਹ ਤਾਂ ਸਿਰਫ ਇੱਕ ਹਾਸੇ ਠੱਠੇ ਦੇ ਲਈ ਹੈ, ਕਿਉਂਕਿ ਇੱਕ ਜਿਹੜਾ ਇਹ ਰਿਸ਼ਤਾ ਹੁੰਦਾ, ਤੁਸੀਂ ਇਹਨਾਂ ਨੂੰ ਸਿੱਠਣੀਆਂ ਦੇ ਸਕਦੇ ਹੋ, ਭਾਬੀ ਦਿਓਰ ਨੂੰ ਸਿੱਠਣੀਆਂ ਦੇ, ਦਿਓਰ ਭਾਬੀ ਨੂੰ ਸਿੱਠਣੀਆਂ ਦੇ ਸਕਦਾ। ਤੇ ਅਸੀਂ ਕੋਸ਼ਿਸ਼ ਕੀਤੀ ਇਸ ਲੋਕ ਗੀਤ ਨੂੰ ਸਹੀ ਤਰੀਕੇ ਦੇ ਨਾਲ ਨੇਪਰੇ ਚੜਾਉਣ ਦੀ। ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਇਸ ਲੋਕ ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।